Khanna 'ਚ ਕਥਿਤ ਨਸ਼ਾ ਵੇਚਣ ਵਾਲੇ ਦੇ ਮਕਾਨ ਤੇ ਚੱਲਿਆ ਪੀਲਾ ਪੰਜਾ, ਜਿੱਥੇ ਅੱਜ ਸਵੇਰੇ ਨਗਰ ਕੌਂਸਲ Khanna ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ। ਕਥਿਤ ਤੌਰ ਤੇ ਨਸ਼ਾ ਵੇਚਣ ਵਾਲੇ ਵਿਅਕਤੀ ਦੇ ਮਕਾਨ ਨੂੰ ਪੀਲੇ ਪੰਜੇ ਨਾਲ ਢਹਿ ਢੇਰੀ ਕੀਤਾ ਗਿਆ। ਈਓ ਚਰਨਜੀਤ ਸਿੰਘ ਦੀ ਅਗਵਾਈ ਵਿੱਚ ਨਗਰ ਕੌਂਸਲ ਦੀ ਟੀਮ ਵੱਲੋਂ ਇਹ ਕਾਰਵਾਈ ਕੀਤੀ ਗਈ। ਇਸ ਦੌਰਾਨ Khanna ਦੇ ਐਸਐਸਪੀ ਅਤੇ ਵੱਡੀ ਪੁਲਿਸ ਫੋਰਸ ਵੀ ਮੌਕੇ ਤੇ ਤਾਇਨਾਤ ਰਹੀ, ਤਾਂ ਜੋ ਕਿਸੇ ਤਰ੍ਹਾਂ ਦੀ ਗੜਬੜ ਨਾ ਹੋਵੇ। ਐਸਐਸਪੀ Khanna ਨੇ ਦੱਸਿਆ ਕਿ ਜਿਸ ਵਿਅਕਤੀ ਦਾ ਮਕਾਨ ਢਾਹਿਆ ਗਿਆ ਹੈ, ਉਸ ਤੇ ਪਹਿਲਾਂ ਤੋਂ ਹੀ ਕਈ ਨਸ਼ੇ ਨਾਲ ਸੰਬੰਧਿਤ ਮੁਕੱਦਮੇ ਦਰਜ ਹਨ ਅਤੇ ਇਸ ਸਮੇਂ ਉਹ ਜੇਲ੍ਹ ਵਿੱਚ ਬੰਦ ਹੈ। ਇਹ ਕਾਰਵਾਈ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਤਹਿਤ ਕੀਤੀ ਗਈ ਹੈ। ਕਾਨੂੰਨ ਸਭ ਲਈ ਇਕਸਾਰ ਹੈ, ਚਾਹੇ ਕੋਈ ਕਿੰਨਾ ਵੀ ਪ੍ਰਭਾਵਸ਼ਾਲੀ ਕਿਉਂ ਨਾ ਹੋਵੇ। ਮਕਾਨ ਵਿੱਚ ਰਹਿ ਰਹੀ ਔਰਤ ਦਾ ਕਹਿਣਾ ਹੈ ਕਿ ਇਹ ਮਕਾਨ ਉਸ ਦੇ ਨਾਮ ਹੈ ਤੇ ਇਸ ਵਿੱਚ ਉਸ ਦੇ ਬੱਚੇ ਰਹਿੰਦੇ ਹਨ। ਉਸ ਦਾ ਦੋਸ਼ ਹੈ ਕਿ ਉਸ ਦੇ ਪਤੀ ਨੂੰ ਨਾਜਾਇਜ਼ ਤੌਰ ਤੇ ਫਸਾਇਆ ਗਿਆ ਹੈ। ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਮਕਾਨ ਢਾਹੁਣ ਤੋਂ ਪਹਿਲਾਂ ਕਈ ਵਾਰ ਨੋਟਿਸ ਜਾਰੀ ਕੀਤੇ ਗਏ ਸਨ, ਪਰ ਕੋਈ ਜਵਾਬ ਨਾ ਆਉਣ ਤੇ ਅੱਜ ਇਹ ਕਾਰਵਾਈ ਕੀਤੀ ਗਈ।
ਬੇਨਜਾਇਜ਼ ਕੀਤੀ ਆ ਸਰ, ਇਹਨਾਂ ਨੇ ਧੱਕਾ ਕੀਤਾ ਸਾਡੇ ਨਾਲ, ਬਹੁਤ ਜ਼ਿਆਦਾ ਧੱਕਾ ਕੀਤਾ ਵਾ।
ਨੋਟਿਸ ਕੱਢਿਆ ਗਿਆ ਕਈ ਵਾਰ ਪਹਿਲਾਂ?
ਕੋਈ ਨੋਟਿਸ ਨਹੀਂ ਮੇਰੇ ਹੱਥ 'ਚ ਆਇਆ ਹੈਗਾ, ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਹੈਗਾ। ਬਸ।
ਕੁਛ ਵੀ ਨਹੀਂ ਕਹਿਣਾ ਸਾਡਾ।
ਕੀਤਾ ਗਿਆ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕਰਤਾਰ ਨਗਰ 'ਚ ਕਾਰਵਾਈ ਕੀਤੀ ਗਈ ਹੈ।
ਜਿਹੜੀ ਅੱਜ ਕਾਰਵਾਈ ਕਰਤਾਰ ਨਗਰ ਦੇ ਵਿੱਚ ਹੋ ਰਹੀ ਹੈ ਤੇ ਹੋਰ ਬਾਕੀ ਰਹਿੰਦੇ ਤੇ ਹੋਣੀ ਹੈ। ਉਹ ਇਹ ਨਾ ਸਮਝਣ ਵੀ ਜੇ ਅਸੀਂ ਪਲਾਟ ਲੈ ਲਏ ਵੀ ਸ਼ਾਇਦ ਸਰਕਾਰ ਨੂੰ ਨਹੀਂ ਪਤਾ ਜਾਂ ਕਮੇਟੀ ਵਾਲਿਆਂ ਨੂੰ ਨਹੀਂ ਪਤਾ ਜਾਂ ਪੁਲਿਸ ਪ੍ਰਸ਼ਾਸਨ ਨੂੰ, ਕਿਸੇ ਨੂੰ ਨਹੀਂ ਪਤਾ। ਸਾਰੇ ਹੀ ਉਹ ਪ੍ਰਗਟ ਹੋ ਜਾਣਾ ਨੇ, ਪਤਾ ਲੱਗ ਜਾਣਾ, ਕਿਉਂਕਿ 11 ਨੰਬਰ ਵਾਰਡ ਦਾ ਮੈਂ ਇੰਚਾਰਜ ਹਾਂ ਯੁੱਧ ਨਸ਼ਾ ਵਿਰੁੱਧ ਦਾ। ਉੱਥੋਂ ਸਾਰੇ ਭੱਜ ਕੇ ਇੱਧਰ ਨੂੰ ਆ ਗਏ ਨੇ ਵੀ ਉੱਥੋਂ ਤੱਕ ਮੇਰੀ ਪੂਰੀ ਸਖਤਾਈ ਹੈ। ਮੈਂ ਕਿਸੇ ਨੂੰ ਉੱਥੇ ਨਸ਼ਾ ਨਹੀਂ ਵੇਚਣ ਦਿੰਦਾ। ਜਦੋਂ ਆਈਪੀਐਸ ਡਾਕਟਰ ਜੋਤੀ ਯਾਦਵ ਜੀ ਬੈਂਸ, ਜਿਨ੍ਹਾਂ ਨੇ ਕਿ ਉੱਥੇ ਜਦੋਂ ਮਕਾਨ ਢਾਏ ਸੀ ਪੁਲਿਸ ਪ੍ਰਸ਼ਾਸਨ ਨੇ, ਤਾਂ ਉਦੋਂ ਇਹ ਸਾਰੇ ਇੱਧਰ ਨੂੰ ਹਿਲਚੁਲ ਕਰ ਲਈ ਇਹਨਾਂ ਨੇ। ਉੱਥੋਂ ਸਾਰੇ ਭੱਜਿਆ, ਇੱਕ ਮਹੀਨਾ ਬਿਲਕੁਲ ਕੁਝ ਨਹੀਂ ਵਿਕਿਆ ਉੱਥੇ। ਇੱਕ ਮਹੀਨੇ ਦੇ ਬਾਅਦ ਪਤਾ ਨਹੀਂ ਉਹ ਕਿਹੜਾ ਲੀਡਰ ਹੈ, ਉਹ ਕਿਹੜੇ ਕਿੰਗ ਨੇ, ਜਿਨ੍ਹਾਂ ਨੇ ਦੁਬਾਰਾ ਕੋਈ ਸੈਟਿੰਗ ਕਰਕੇ ਉੱਥੇ ਨਸ਼ਾ ਵਿਕਾਉਣਾ ਸ਼ੁਰੂ ਕੀਤਾ ਤੇ ਬਾਹਰ ਆ ਕੇ ਵੇਚਣ ਲੱਗੇ ਨੇ। ਇਸ ਕਰਕੇ ਮੈਂ ਡਾਕਟਰ ਜੋਤੀ ਯਾਦਵ ਦਾ ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਕਿ ਬਹੁਤ ਵਧੀਆ ਕੰਮ ਹੋ ਰਿਹਾ। ਜੇ ਇਦਾਂ ਕੰਮ ਹੁੰਦੇ ਰਹਿਣਗੇ ਤਾਂ ਸਾਡਾ ਬਿਲਕੁਲ ਸੱਚਾਈ ਆ, ਸੁਪਨਾ ਭਗਵੰਤ ਮਾਨ ਦਾ ਪੂਰਾ ਹੋਊਗਾ, ਰੰਗਲਾ ਪੰਜਾਬ ਬਣਾਊਗਾ। ਜਿਹੜਾ ਕਹਿੰਦੇ ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ, ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ। ਮੈਂ ਪੁਲਿਸ ਪ੍ਰਸ਼ਾਸਨ ਦਾ ਤੇ ਮਾਨ ਸਰਕਾਰ ਦਾ ਤੇ ਲੋਕਾਂ ਦਾ, ਉਹ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਥ ਦੇਵੋਗੇ ਤਾਂ ਰੰਗਲਾ ਪੰਜਾਬ ਬਣਨਾ ਹੈ। ਕਿਉਂਕਿ ਮਕਾਨਾਂ ਦੀ ਕੋਈ ਗੱਲ ਨਹੀਂ ਗੀ, ਮਕਾਨ ਤਾਂ ਬਣ ਜਾਣਗੇ, ਰੋਟੀ ਕੱਪੜਾ ਔਰ ਮਕਾਨ ਇਹ ਤਾਂ ਦੇ ਦੂ ਭਗਵੰਤ ਮਾਨ, ਕੋਈ ਗੱਲ ਨਹੀਂ, ਦੁਬਾਰਾ ਬਣ ਜੂਗਾ, ਪਰ ਪੁੱਤਰ ਨਹੀਂ, ਇਨਸਾਨ ਨਹੀਂ ਬਣਨੇ। ਜਿਹੜੇ ਲੋਕਾਂ ਦੇ ਪੁੱਤਰ ਨੇ, ਬੜੇ ਬੜੇ ਨੌਜਵਾਨ ਟੀਕੇ ਲਾ ਕੇ ਉੱਥੇ ਹੀ ਗਿਰ ਪੈਂਦੇ ਨੇ ਤੇ ਉੱਥੇ ਹੀ ਪੂਰੇ ਜਾਂਦੇ ਨੇ। ਉਹਨਾਂ ਭੈਣਾਂ ਦੇ, ਭਰਾਵਾਂ ਦੇ ਜਿਹੜੇ ਗੁੱਟ ਸੁੰਨੇ ਹੋ ਗਏ, ਉਹ ਰੱਖੜੀਆਂ ਵਾਸਤੇ ਮਿਲਣਗੀਆਂ, ਉਹਨਾਂ ਦੇ ਤਿਉਹਾਰ ਖਤਮ ਹੋ ਗਏ। ਮੈਂ ਬਹੁਤ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜੋ ਕਿ ਜਿਹੜਾ ਅੱਜ ਦੇ ਸਮੇਂ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਅੱਜ Khanna ਪੁਲਿਸ ਤੇ Khanna ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਨਸ਼ੇ ਦਾ ਤਸਕਰ ਵਿੱਕੀ ਸਨ ਆਫ ਬਿੱਟੂ, ਜੋ ਮੀਟ ਮਾਰਕੀਟ ਚ ਦਾ ਰਹਿਣ ਵਾਲਾ ਹੈਗਾ, ਹਾਲ ਫਿਲਹਾਲ ਜੋ ਕਰਤਾਰ ਨਗਰ ਰਹਿ ਰਿਹਾ ਹੈਗਾ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਆ ਜਿਹੜਾ ਵਿੱਕੀ ਹੈਗਾ, ਹਾਲ ਫਿਲਹਾਲ ਜੇਲ੍ਹ 'ਚ ਹੈਗਾ ਤੇ ਇਹਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਹੈ। ਇੱਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ 1.5 ਕਿਲੋ ਆਈਸ ਤੇ 1 ਕਿਲੋ ਅਫੀਮ ਇਹਦੇ ਕੋਲੋਂ ਬਰਾਮਦ ਹੋਈ ਸੀਗੀ। ਤੇ ਅੱਜ ਜੋ ਇਹਦੀ ਇਲੀਗਲ ਕੰਸਟਰਕਸ਼ਨ ਹੈ, ਇਹਦੇ ਉੱਪਰ ਮਿਊਨਿਸਪੈਲਿਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਹੈਗਾ। Khanna ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈਗੀ ਤੇ Khanna ਪੁਲਿਸ ਐਂਡ ਪੂਰਾ ਦਾ ਪੂਰਾ ਹੀ ਜੋ ਐਡਮਿਨਿਸਟ੍ਰੇਸ਼ਨ ਹੈ, ਉਹਦਾ ਜੋ ਹੀ ਯੁੱਧ ਨਸ਼ੇ ਵਿਰੁੱਧ ਦੀ ਜੋ ਕਾਰਵਾਈ ਚੱਲ ਰਹੀ ਹੈਗੀ, ਬੀਤੇ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਵਧੀਆ ਕੰਮ ਰਿਹਾ ਹੈ। Khanna ਸਪੈਸ਼ਲੀ ਜ਼ਿਲ੍ਹੇ ਦੇ ਵਿੱਚ ਅਸੀਂ 900 ਤੋਂ ਵੱਧ ਪੈਡਲਰਸ ਵਗੈਰਾ ਹੁਣ ਤੱਕ ਫੜ ਲਏ ਹੈ ਤੇ ਅੱਗੇ ਵੀ ਇਦਾਂ ਦੀ ਕਾਰਵਾਈ ਚੱਲਦੀ ਰਹੇਗੀ।
ਮੈਡਮ, ਹੋਰ ਜੋ ਨਸ਼ਾ ਤਸਕਰ ਖੰਨੇ ਦੇ ਵਿੱਚ ਹੋਰ ਵੀ ਤੁਹਾਡੀ ਨਿਗਾਹ 'ਚ ਹੈ, ਉੱਥੇ ਵੀ ਪੰਜਾ ਚੱਲੂਗਾ ਜੀ ਇਹ?
ਦੇਖੀਏ, ਪਹਿਲਾਂ ਵੀ ਮੈਂ ਜਿਵੇਂ ਮੀਡੀਆ ਨੂੰ ਦੱਸਿਆ ਹੈਗਾ ਕਿ ਲੀਗਲੀ ਅਸੀਂ ਜੋ ਨਸ਼ੇ ਦੇ ਤਸਕਰ ਹੈ, ਇਹਨਾਂ ਦੀ ਪ੍ਰਾਪਰਟੀਆਂ ਵਗੈਰਾ ਨੂੰ ਵੈਰੀਫਾਈ ਕਰਦੇ ਰਹਿੰਦੇ ਤੇ ਇੱਕ ਕਾਰਵਾਈ ਹੁੰਦੀ ਹੈ 68F ਵਾਲੀ, ਜੋ ਐਨਡੀਪੀਐਸ ਐਕਟ ਦੇ ਅੰਦਰ ਹੁੰਦੀ ਹੈ, ਉਹਦਾ ਵੀ ਅਸੀਂ ਕਰਾਉਂਦੇ ਰਹਿੰਦੇ। ਤਾਂ ਇਦਾਂ ਦੀ ਅਸੀਂ 15 ਕੇ ਤਕਰੀਬਨ ਪ੍ਰਾਪਰਟੀਆਂ ਫ੍ਰੀਜ਼ ਕਰਾ ਚੁੱਕੇ ਹਾਂ, ਜਿੱਥੇ ਇਸੀ ਪ੍ਰਕਿਰਿਆ ਦੇ ਵਿੱਚ ਜਦੋਂ ਅਸੀਂ ਜੋ ਪ੍ਰਾਪਰਟੀਆਂ ਇਹਨਾਂ ਨੂੰ ਵੈਰੀਫਾਈ ਕਰਾਉਂਦੇ, ਜੋ ਇਲੀਗਲ ਨਿਕਲਦੀ ਹੈ, ਉਹਦੇ ਉੱਪਰ ਫਿਰ ਐਫਆਈਆਰ, ਜੋ ਇਦਾਂ ਦਾ ਐਕਸ਼ਨ ਹੁੰਦਾ ਹੈਗਾ। ਤਾਂ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਇਦਾਂ ਦੀ ਮਿਲਦੀ ਹੈਗੀ ਜਿਹਦੇ ਉੱਪਰ ਐਕਸ਼ਨ ਹੋ ਸਕਦਾ, ਤਾਂ ਜ਼ਰੂਰ ਕੀਤਾ ਜਾਏਗਾ।
ਮੈਡਮ, ਜਿੱਦਾਂ ਇੱਥੇ ਗੱਲ ਸਾਹਮਣੇ ਆਈ ਹੈ, ਜਿਵੇਂ ਤੁਸੀਂ ਮੀਟ ਮਾਰਕੀਟ ਵਿੱਚ ਬਿਲਕੁਲ ਸ਼ਿਕੰਜਾ ਕੱਸਿਆ ਤਾਂ ਇਹ ਉੱਥੋਂ ਮੂਵ ਹੋ ਕੇ ਆਪਣੀ ਪ੍ਰਾਪਰਟੀ ਬਣਾਉਣ ਨੇ ਜ਼ਮਾਨਤਾਂ ਦੇ ਲਈ, ਇਹਦੀ ਵੀ ਕੋਈ ਇਨਵੈਸਟੀਗੇਸ਼ਨ ਹੋਊਗੀ ਜੀ?
ਜੀ, ਉਹ ਚੱਲਦੇ ਰਹਿੰਦਾ ਹੈਗਾ। ਉਹੀ ਮੈਂ ਕਹਿ ਰਹੀ ਹੂੰ ਕਿ ਇਹ ਪਹਿਲਾਂ ਮੀਟ ਮਾਰਕੀਟ ਰਹਿੰਦੇ ਸੀਗੇ, ਹੁਣ ਇੱਥੇ ਸ਼ਿਫਟ ਹੋਏ ਹੈ ਤੇ ਇਦਾਂ ਦੇ ਹੋਰ ਵੀ ਬੰਦੇ ਹੈ, ਉਹਨਾਂ ਦੇ ਉੱਪਰ ਵੀ ਐਕਸ਼ਨ ਹੋਏਗਾ। ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ ਸਟ੍ਰੈਟਜੀ ਬਣਾ ਕੇ ਹੀ ਐਨਡੀਪੀਐਸ ਦੇ ਤਸਕਰਾਂ ਨੂੰ ਫੜਦੀ ਰਹਿੰਦੀ ਹੈਗੀ ਤੇ ਅੱਗੇ ਵੀ ਮੁਹਿੰਮ ਚੱਲਦੀ ਰਹੇਗੀ ਜੀ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।